ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਅਸੀਂ, ਡਰਾਈਵਰ ਵੀਰ ਦੀਆਂ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ। ਗੱਡੀ 'ਚ ਬੈਠੇ ਨੇ ਤੇ ਰੋਟੀ ਬਣਾ ਰਹੇ ਨੇ। ਦੇਖੋ ਤਵੇ ਤੇ ਰੋਟੀ ਪਾਉਣੀ ਤੇ ਘਰ ਜਦੋਂ ਆਪਾਂ ਬੈਠਦੇ ਹਾਂ ਤਾਂ ਕਿੱਦਾਂ ਆਪਾਂ ਖਾਂਦੇ ਹਾਂ। ਤੇ ਆਹ ਲਓ ਭਾਜੀ ਨੇ ਬੁਲਾਣੇ ਆ ਪੇੜਾ। ਆਹ ਲਓ।
ਕਰ ਕਰ ਦੇਖੈ ਕੀਤਾ ਆਪਣਾ, ਜੋ ਤਿਸ ਦੀ ਵਡਿਆਈ, ਜੋ ਤਿਸ ਭਾਵੈ। ਪਾਤਸ਼ਾਹ ਸਾਹਾ ਸਾਹਿਬ ਨਾਥ ਸੁਣਨ ਜਾਈ।
ਤੁਸੀਂ ਦੇਖੀ ਹੋਣੀ, ਸੁਣੀ ਹੋਣੀ ਡਰਾਈਵਰਾਂ ਦੀ ਲਾਈਫ, ਤੇ ਗਾਣਾ ਵੀ ਤੁਸੀਂ ਸੁਣਿਆ ਹੋਣਾ ਵੀ ਪੈਂਦੇ ਸੱਪਾਂ ਦੀ ਸਰੀ ਤੇ ਲੋਡ ਚੱਕਣੇ ਸੌਖੀ ਨਹੀਂ ਡਰਾਈਵਰੀ। ਇਹ ਤੁਹਾਨੂੰ ਅਸੀਂ ਦਿਖਾ ਰਹੇ ਹਾਂ, ਤੁਸੀਂ ਦੇਖ ਰਹੇ ਹੋ, ਦੇਖੋ ਲਾਈਵ ਤਸਵੀਰਾਂ ਅਸੀਂ ਤੁਹਾਨੂੰ ਦਿਖਾ ਰਹੇ ਹਾਂ। ਭਾਜੀ ਨਾਲ ਗੱਲਬਾਤ ਵੀ ਥੋੜ੍ਹੀ ਜਿਹੀ ਕਰਾਂਗੇ ਕਿ ਕਿੱਥੋਂ ਆਏ ਨੇ। ਤੇ ਕਿੱਥੋਂ ਆਏ ਤੁਸੀਂ?
राजस्थान से।
ਹਾਂਜੀ?
ਰਾਜਸਥਾਨ।
ਰਾਜਸਥਾਨ। ਕਿੱਥੇ ਜਾਣਾ ਜੀ?
यहाँ ਜਲੰਧਰ।
ਹੈ ਜੀ?
ਜਲੰਧਰ।
ਜਲੰਧਰ। ਕਿੰਨੇ ਦਿਨ ਹੋ ਗਏ ਤੁਹਾਨੂੰ ਤੁਰਿਆਂ ਨੂੰ?
आज ही आए।
ਅੱਜ ਹੀ ਆਏ ਆ। ਰੋਟੀ ਆਪੇ ਬਣਾਉਣੇ ਆ ਫਿਰ? ਹੈ ਜੀ?
हाँ जी।
ਆਪ ਰੋਟੀ ਬਣਾਉਣੇ ਆ?
हाँ जी।
ਅੱਛਾ, ਅੱਛਾ, ਅੱਛਾ। ਤੇ ਕਿੰਨੇ ਦਿਨ ਲੱਗੇ ਤੁਹਾਨੂੰ ਆਉਣ ਨੂੰ?
हम घूमते घूमते आए थे।
ਘੁੰਮਦੇ ਘੁੰਮਦੇ ਆਏ ਆ। ਅੱਛਾ ਜੀ।
डायरेक्ट सीधा नहीं आ रहे।
ਹੈ ਜੀ?
डायरेक्ट नहीं आ रहे।
ਡਾਇਰੈਕਟ ਨਹੀਂ ਆ ਰਹੇ। ਤੇ ਸਾਰਾ ਮਹੀਨਾ ਬਾਹਰ ਹੀ ਰਹਿੰਦੇ ਫਿਰ ਆਪਾਂ? ਹੈ ਜੀ?
हाँ।
ਫਿਰ ਘਰ ਦੀ ਯਾਦ ਨਹੀਂ ਆਉਂਦੀ?
जाते हैं ना, घर की तरफ जाते हैं।
ਹੈ ਜੀ?
किशनगढ़ की तरफ जाते हैं जब जाते हैं।
ਤਾਂ ਜਾਂਦੇ ਘਰ ਜਦੋਂ ਕਿਸ਼ਨਗੜ੍ਹ ਜਾਂਦੇ ਆ।
उधर जाते हैं ना तब घर जाते हैं। इधर से करके उधर जाएंगे घर पे।
ਕੀ ਕਹਿਣਾ ਚਾਹੁੰਦੇ ਤੁਸੀਂ ਫਿਰ ਡਰਾਈਵਰ ਵੀਰਾਂ ਬਾਰੇ? ਕੁਝ ਕਹਿਣਾ ਚਾਹੁੰਦੇ ਆ? ਹੈ ਜੀ?
हाँ जी।
ਕੁਝ ਡਰਾਈਵਰ ਵੀਰਾਂ ਬਾਰੇ ਕਹਿਣਾ ਚਾਹੁੰਦੇ, ਡਰਾਈਵਰ ਵੀਰਾਂ ਬਾਰੇ?
समझा नहीं क्या बोला।
ਮੈਂ ਕਿਹਾ ਡਰਾਈਵਰ वीरों के बारे में कुछ बोलना चाहते हो?
ड्राइवर वीरों तो बहुत ही सभी को पता है भाई, कैसी लाइफ है, क्या है, लेकिन ये है जब तक खाना बना के खाओगे तो अच्छा रहेगा।
ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਅਸੀਂ, ਡਰਾਈਵਰ ਵੀਰ ਦੀਆਂ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ। ਗੱਡੀ 'ਚ ਬੈਠੇ ਨੇ ਤੇ ਰੋਟੀ ਬਣਾ ਰਹੇ ਨੇ। ਦੇਖੋ ਤਵੇ ਤੇ ਰੋਟੀ ਪਾਉਣੀ ਤੇ ਘਰ ਜਦੋਂ ਆਪਾਂ ਬੈਠਦੇ ਹਾਂ ਤਾਂ ਕਿੱਦਾਂ ਆਪਾਂ ਖਾਂਦੇ ਹਾਂ। ਤੇ ਆਹ ਲਓ ਭਾਜੀ ਨੇ ਬੁਲਾਣੇ ਆ ਪੇੜਾ।
ਹਨਾ।
ਕਰ ਕਰ ਦੇਖੈ ਕੀਤਾ ਆਪਣਾ, ਜੋ ਤਿਸ ਦੀ ਵਡਿਆਈ ਜੋ ਤਿਸ ਭਾਵੈ। ਪਾਤਸ਼ਾਹ ਸਾਹਾ ਪਖ ਸਾਹਿਬ, ਨਾਥ ਸੁਣੈ ਰਜਾਈ।
ਤੁਸੀਂ ਦੇਖੀ ਹੋਣੀ, ਸੁਣੀ ਹੋਣੀ ਡਰਾਈਵਰਾਂ ਦੀ ਲਾਈਫ, ਤੇ ਗਾਣਾ ਵੀ ਤੁਸੀਂ ਸੁਣਿਆ ਹੋਣਾ ਵੀ ਪੈਂਦੇ ਸੱਪਾਂ ਦੀ ਸਰੀ ਤੇ ਲੋਟ ਚੱਕਣੇ ਸੌਖੀ ਨਹੀਂ ਡਰਾਈਵਰੀ। ਇਹ ਤੁਹਾਨੂੰ ਅਸੀਂ ਦਿਖਾ ਰਹੇ ਹਾਂ, ਤੁਸੀਂ ਦੇਖ ਰਹੇ ਹੋ, ਦੇਖੋ ਲਾਈਵ ਤਸਵੀਰਾਂ ਅਸੀਂ ਤੁਹਾਨੂੰ ਦਿਖਾ ਰਹੇ ਹਾਂ। ਭਾਜੀ ਨਾਲ ਗੱਲਬਾਤ ਵੀ ਥੋੜੀ ਜਿਹੀ ਕਰਾਂਗੇ ਕਿ ਕਿੱਥੋਂ ਆਏ ਨੇ। ਤੇ
ਆਪ ਸੁਰਤੀ ਮਿਲ ਸੁਰਤ ਕਮਾਈ, ਸਭ ਕੀਮਤ ਮਿਲ ਕੀਮਤ।
ਕਿੱਥੋਂ ਆਏ ਤੁਸੀਂ?
बस।